ਤੇ ਹਾਂਜੀ, ਤੇ ਲੋ ਅੱਜ ਪਹੁੰਚਿਆ ਜੀ ਮੋਹਾਲੀ 9 ਫੇਜ਼ ਦੇ ਵਿੱਚ, ਤੇ 9 ਫੇਜ਼ ਦੇ ਵਿੱਚ ਕਿੱਥੇ ਪਹੁੰਚੇ ਆ ਤੇ ਉਹ ਆਪਾਂ ਤੁਹਾਨੂੰ ਦੱਸਦੇ ਆ। ਤੇ ਇੱਧਰ ਇੱਕ ਢਾਬਾ ਜੀ ਖੁੱਲਿਆ, ਪੰਜਾਬੀ ਢਾਬਾ, ਤੇ ਖੁੱਲਿਆ ਕਿਹਨਾਂ ਨੇ ਆ?
स्टाइल।
ਇੱਕ ਭੈਣ ਜੀ ਹੁਣੀ ਨੇ।
मटन खाते हो आप?
हाँ, बहुत दिन से नहीं खाया।
तो ट्राई कर लो मटन बहुत अच्छा।
साथ में राइस देते हैं और
राइस भी है, चपाती भी होगी, थाली होगी।
ਤੇ ਇਧਰ ਭੈਣ ਜੀ ਥੋੜੇ ਜਿਹੇ ਬਿਜ਼ੀ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭੈਣ ਜੀ, ਪਹਿਲਾਂ ਤਾਂ ਨਾਂ ਦੱਸ ਦਿਓ।
ਮੇਰਾ ਨਾਮ ਪ੍ਰਭਜੋਤ ਕੌਰ ਹੈ।
ਪ੍ਰਭਜੋਤ ਕੌਰ।
ਹਾਂਜੀ।
ਤੇ ਭੈਣ ਜੀ ਹੁਣੀ ਇੱਥੇ ਇੱਕ ਢਾਬਾ ਰਨ ਕਰ ਰਹੇ ਨੇ। ਢਾਬਾ ਬਹੁਤ ਵਧੀਆ ਇੱਥੇ ਹੈਗਾ ਆ ਤੇ ਰਸ਼ ਬਹੁਤ ਹੁੰਦਾ ਸਾਡੇ ਕੋਲ। ਘੱਟੋ ਘੱਟ ਮੈਨੂੰ ਘੰਟਾ ਹੋ ਗਿਆ ਇੱਥੇ ਆਏ ਨੂੰ। ਭੈਣ ਜੀ ਹੁਣੀ ਇੱਕ ਮਿੰਟ ਨਹੀਂ ਵਿਹਲੇ ਹੋਏ। ਭੈਣ ਜੀ, ਪਹਿਲਾਂ ਤਾਂ ਮੈਨੂੰ ਦੱਸੋ ਵੀ ਕਿੰਨੀ ਦੇਰ ਤੋਂ ਤੁਸੀਂ ਜਿਹੜੀ ਇਹ ਸ਼ੁਰੂ ਕੀਤਾ ਹੈ ਢਾਬਾ?
ਹਾਂਜੀ। 4 ਇਅਰਸ ਹੋ ਗਏ ਇਸ ਨੂੰ।
4 ਸਾਲ।
ਹਾਂਜੀ, ਮੈਨੂੰ ਜੁਆਇਨ ਕੀਤੇ ਹੋਏ 2 ਸਾਲ ਹੋਏ ਹੈ।
ਤੁਹਾਨੂੰ 2 ਸਾਲ। ਤੇ ਪਹਿਲਾਂ ਕੌਣ ਚਲਾਉਂਦੇ ਸੀਗੇ?
ਪਹਿਲੇ ਪਾਪਾ ਚਲਾਉਂਦੇ ਸੀਗੇ, ਮੰਮਾ ਔਰ ਪਾਪਾ ਦੋਨੋਂ, ਜਦੋਂ ਸਟਾਰਟਅਪ ਹੀ ਕੀਤਾ ਸੀ।
ਅੱਛਾ,
ਫਿਰ ਉਸ ਤੋਂ ਬਾਅਦ ਬ੍ਰਦਰ ਨੇ ਵੀ ਕਾਫੀ ਟਾਈਮ ਉਹਨਾਂ ਦੇ ਨਾਲ ਕੀਤਾ ਕੰਮ।
ਮਤਲਬ ਕਹਿ ਲਈਏ ਵੀ ਇਹ 4 ਸਾਲਾਂ 'ਚ ਦੂਜੀ ਪੀੜ੍ਹੀ ਇਸ ਢਾਬੇ ਤੇ ਆ ਗਈ, ਹੈਨਾ?
ਬਿਲਕੁਲ ਸਰ। ਹਾਂਜੀ।
ਓਕੇ, ਤੇ ਭੈਣ ਜੀ, ਕੀ ਕੀ ਤੁਸੀਂ ਇੱਥੇ ਢਾਬੇ ਤੇ ਬਣਾਉਂਦੇ ਹੋ, ਤੇ ਪਹਿਲਾਂ ਤਾਂ ਮੈਨੂੰ ਇਹ ਦੱਸੋ।
ਆਪਣੇ ਕੋਲ ਵੈਜ 'ਚ ਕਾਫੀ ਆਈਟਮਸ ਹੈਗੀਆਂ, ਜਿਵੇਂ ਕਿ ਕੜੀ, ਰਾਜਮਾ, ਚਿੱਟੇ ਛੋਲੇ, ਕਾਲੇ ਛੋਲੇ, ਦਾਲ ਮੱਖਣੀ, ਨਿਊਟਰੀ, ਪਨੀਰ ਭੁਰਜੀ, ਸ਼ਾਹੀ ਪਨੀਰ, ਭੜਥਾ, ਸਰੋਂ ਦਾ ਸਾਗ ਹੋ ਗਿਆ, ਆਲੂ ਮਿਕਸ ਵੈਜ ਹੋ ਗਈ।
ਓਏ ਹੋਏ ਹੋਏ, ਕੀ ਬਾਤ ਹੈ।
ਵੈਜੀਟੇਬਲ ਚੇਂਜ ਹੋ ਜਾਂਦੀ ਹੈ, ਕਦੀ ਆਲੂ ਗੋਭੀ ਹੁੰਦੀ ਹੈ ਜਾਂ ਕੁਛ ਇਵੇਂ ਦਾ ਕਰਦੇ ਆ।
ਅੱਛਾ ਜੀ।
ਹਾਂਜੀ, ਬਾਕੀ ਆਪਣੇ ਕੋਲ ਪਰਾਂਠੇ ਰਹਿੰਦੇ ਆ, ਆਲੂ ਗੋਭੀ, ਮੂਲੀ, ਪਨੀਰ, ਪਿਆਜ਼, ਮਿਕਸ ਪਰਾਂਠਾ, ਮੈਗੀ ਹੋ ਜਾਂਦੀ ਹੈ।
ਓਏ ਹੋਏ ਹੋਏ ਹੋਏ। ਭੈਣ ਜੀ, ਇੰਨਾ ਕੁ ਸਭ ਕੁਝ ਤੁਸੀਂ ਇਕੱਲੇ ਬਣਾਉਂਦੇ ਸਾਰੇ ਰਲ ਕੇ ਇਹ ਬਸ?
ਸਾਰੇ ਰਲ ਕੇ ਬਣਾਉਂਦੇ ਆ।
ਕੀ ਬਾਤ। ਤੇ ਹਾਂਜੀ ਭੈਣ ਜੀ, ਦਿਖਾਓ ਪਹਿਲਾਂ ਤਾਂ ਮੈਨੂੰ ਤੁਸੀਂ ਆਪਣਾ ਜਿਹੜੇ ਚਿਕਨ ਜ਼ਰੂਰ ਦਿਖਾਓ ਇੱਕ ਵਾਰੀ।
ਹਾਂਜੀ।
ਇਹ ਕਿਹੜਾ ਭੈਣ ਜੀ, ਹੋਮ ਸਟਾਈਲ?
ਇਹ ਕੜਾਈ ਚ ਨਹੀਂ, ਇਹ ਕੜਾਈ ਚਿਕਨ।
ਅੱਛਾ, ਕੜਾਈ ਚਿਕਨ ਹੈ ਇਹ।
ਹਾਂਜੀ।
ਓਹੋ, ਕੀ ਬਾਤ।
ਇਹ ਆਪਣਾ ਹੋਮ ਸਟਾਈਲ, ਇਸ 'ਚ ਸਿਰਫ ਤੁਹਾਨੂੰ ਡਰਮ ਸਟਿਕਸ ਮਿਲਣਗੀਆਂ।
ਅੱਛਾ, ਇਹ ਹੋਮ ਸਟਾਈਲ ਹੈ। ਅੱਛਾ, ਇਹਦੇ ਵਿੱਚ ਸਿਰਫ ਲੈਗ ਪੀਸ ਮਿਲਣੇ ਨੇ।
ਬਿਲਕੁਲ, ਕੋਈ ਲੜਾਈ ਝਗੜਾ ਨਹੀਂ।
ਕੀ ਬਾਤ, ਕੀ ਬਾਤ ਹੈ, ਵਾਹ ਜੀ ਵਾਹ।
ਇਹ ਆਪਣਾ ਮਟਨ ਹੈ।
ਅੱਛਾ, ਇਹ ਮਟਨ ਵੀ ਹੋਮ ਸਟਾਈਲ ਹੈ।
ਹਾਂਜੀ।
ਵਾਹ, ਸਮੈਲ ਬੜੀ ਜ਼ਬਰਦਸਤ ਆ ਰਹੀ ਹੈ, ਕੀ ਬਾਤ।
ਇਹ ਆਪਣਾ ਬੋਨਲੈਸ ਚਿਕਨ ਹੈ, ਹੋਮ ਸਟਾਈਲ।
ਅੱਛਾ, ਬੋਨਲੈਸ ਚਿਕਨ, ਇਹ ਵੀ ਹੋਮ ਸਟਾਈਲ ਦੇ ਵਿੱਚ ਹੀ ਹੈ।
ਇਹ ਹੋਮ ਸਟਾਈਲ ਹੈ,
ਓਕੇ, ਆ ਪਹਿਲੀ ਵਾਰ ਦੇਖਿਆ ਮੈਂ ਹੋਮ ਸਟਾਈਲ ਚਿਕਨ ਜਿਹੜਾ ਬੋਨਲੈਸ ਬਣਾਇਆ ਹੋਇਆ।
ਕਿਉਂਕਿ ਅਸੀਂ ਸ਼ੈਫ ਤਾਂ ਹੈ ਨਹੀਂ, ਅਸੀਂ ਜੋ ਘਰ 'ਚ ਖਾਂਦੇ ਆ, ਲਾਈਕ ਰੈਗੂਲਰ ਰੂਟੀਨ 'ਚ ਉਵੇਂ ਦਾ ਹੀ।
ਤੇ ਤੁਸੀਂ ਤਾਂ ਪਹਿਲਾਂ ਕਦੇ ਖਾਂਦੇ ਨਹੀਂ ਹੈਗੇ।
ਮੈਂ ਚਿਕਨ ਨਾਨ ਵੈਜੀਟੇਰੀਅਨ ਨਹੀਂ, ਵੈਜੀਟੇਰੀਅਨ, ਮਤਲਬ ਕੁਕਿੰਗ ਦਾ ਤਾਂ ਉਵੇਂ ਦਾ ਹੀ ਰਹਿੰਦਾ ਨਾ। ਇਹ ਕਾਲੀ ਮਿਰਚ ਚਿਕਨ ਹੈ।
ਹਾਂ ਬਿਲਕੁਲ, ਕਾਲੀ ਮਿਰਚ ਚਿਕਨ। ਭੈਣ ਜੀ, ਫਿਰ ਨਮਕ ਕੌਣ ਚੈੱਕ ਕਰਦਾ?
ਨਮਕ ਅਸੀਂ ਇੱਧਰ ਆ ਕੇ ਫਾਦਰ ਨੂੰ ਕਰਾ ਦਈਦਾ, ਉਹ ਖਾ ਲੈਂਦੇ ਆ।
ਕੀ ਬਾਤ ਹੈ। ਇਹ ਆ ਗਿਆ ਤੁਹਾਡਾ ਚਿਲੀ ਚਿਕਨ ਆ ਗਿਆ ਨਾ।
ਇਹ ਚਿਲੀ ਚਿਕਨ। ਚਿਲੀ।
ਕੀ ਬਾਤ ਹੈ ਜੀ, ਬਹੁਤ ਵਧੀਆ। ਤੇ ਸੋ ਅੱਛਾ ਭੈਣ ਜੀ, ਹੁਣ ਪਹਿਲਾਂ ਤਾਂ ਮੈਨੂੰ ਤੁਸੀਂ ਮੇਰੇ ਜਿਹੜਾ ਹੈਗਾ ਲਾ ਦਿਓ, ਠੀਕ ਹੈ?
ਹਾਂਜੀ।
ਮੈਨੂੰ ਲਗਭਗ ਚਿਲੀ ਚਿਕਨ ਰਹਿਣ ਦਿਓ ਤੇ ਬਾਕੀ ਲਾ ਦਿਓ, ਬਾਕੀ ਸਾਰੀ ਆਈਟਮ ਕਰ ਦਿਓ ਜੀ।
ਠੀਕ ਹੈ। ਬਾਕੀ ਸਾਰੇ ਕਰਦਾ ਪੈਕ। ਠੀਕ।
ਹਾਂਜੀ, ਕਿਉਂਕਿ ਅਸੀਂ ਥਾਲੀ ਨਹੀਂ ਲਵਾ ਰਹੇ, ਥਾਲੀ ਦੀ ਜਗ੍ਹਾ ਤੇ ਅਸੀਂ ਨਾ ਪੈਕਿੰਗ ਲਵਾ ਰਹੇ ਹਾਂ, ਕਿਉਂਕਿ ਮੇਨ ਚੀਜ਼ ਗੱਲ ਆ ਵੀ ਜੇ ਕੱਲ੍ਹ ਨੂੰ ਇਹ ਚੀਜ਼ ਵੇਸਟ ਨਾ ਹੋਵੇ, ਫੂਡ ਵੇਸਟ ਨਹੀਂ ਹੋਣਾ ਚਾਹੀਦਾ, ਕਿਸੇ ਨਾ ਕਿਸੇ ਦੇ ਮਤਲਬ ਮੂੰਹ ਦੇ ਵਿੱਚ ਪਵੇ, ਕਿਉਂਕਿ ਆਪਾਂ ਜਿੰਨਾ ਕੁ ਅਸੀਂ ਵਿੱਚੋਂ ਖਾ ਸਕਦੇ ਉਹਨਾਂ ਕੁ ਲੈ ਲਾਂਗੇ, ਬਾਕੀ ਅਸੀਂ ਹੋ ਸਕਦਾ ਡੋਨੇਟ ਕਰ ਦਈਏ ਨਾ।
ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ। ਬਿਲਕੁਲ।
ਓਕੇ, ਤੇ ਭੈਣ ਜੀ ਕੀ ਰੇਟ ਹੁੰਦਾ ਆ ਹੁਣ ਆ ਜਿਹੜੀ ਆ ਤੁਸੀਂ ਤੁਹਾਨੂੰ ਦੋਗੇ, ਇਹ ਕਿੰਨੇ ਦੀ?
ਇਹ 150 ਦੀ ਹੈ।
ਅੱਛਾ।
ਇਹ 200 ਦੀ ਹੈ।
ਓਕੇ।
ਇੱਕ ਇਸ ਤੋਂ ਡਬਲ ਹੈ।
ਅੱਛਾ।
ਇਹ ਆਪਣੀ 350 ਦੀ ਹੈ।
ਇਹ 350 ਦੀ ਹੈ।
ਹਾਂਜੀ।
ਓਕੇ, ਤੇ ਕਿੰਨਾ ਕਿੰਨਾ ਇਹਦੇ ਵਿੱਚ ਕੁਆਂਟੀਟੀ ਕਿੰਨੀ ਕਿੰਨੀ ਐਡ ਕਰਦੇ ਹੋ ਤੁਸੀਂ ਇਹ 'ਚ?
ਇਹ 400 ml ਦਾ ਹੁੰਦਾ ਕੰਟੇਨਰ।
ਅੱਛਾ।
ਇਹ ਆਪਣਾ 500 ml ਦਾ, ਉਹ 750 ml ਦਾ।
750 ਦਾ, ਓਕੇ।
ਹਾਂਜੀ।
ਤੇ ਕਿੰਨੇ ਕਿੰਨੇ ਪੀਸ ਐਡ ਹੁੰਦੇ ਇਹਦੇ ਵਿੱਚ ਹਰੇਕ 'ਚ?
ਇਹਦੇ ਵਿੱਚ ਸਰ ਆਪਾਂ ਗਿਣੀਦੇ ਹੀ ਨਹੀਂ ਹੈ, ਜਿੰਨੇ ਆ ਜਾਣ ਮੈਕਸਿਮਮ ਤੋਂ ਮੈਕਸਿਮਮ ਅਸੀਂ ਤੁਹਾਨੂੰ ਫਿਲ ਕਰਕੇ ਦੇ।
ਅੱਛਾ, ਗਿਣਦੇ ਨਹੀਂ। ਇਹ 'ਚ ਉਹ ਲੈਗ ਪੀਸ ਆ ਜੂ ਵਿੱਚ ਇੱਕ ਦੀ?
ਨਹੀਂ, ਇਸ 'ਚ ਲੈਗ ਪੀਸ ਇਸ 'ਚ ਆਊਗਾ ਤੁਹਾਡਾ ਆ ਜਾਏਗਾ 75 mg ਦਾ ਨਾ।
ਅੱਛਾ, ਇਹ 'ਚ ਲੈਗ ਪੀਸ ਇਹਦੇ ਵਿੱਚ ਪਾ ਕੇ ਦੋਗੇ?
ਇਹ 'ਚ ਆਪਾਂ ਲੈਗ ਪੀਸ ਪਾ ਕੇ। ਹਾਂਜੀ, ਕਿਉਂਕਿ ਤੁਹਾਨੂੰ ਪ੍ਰੋਬਲਮ, ਬਾਕੀ ਆਪਣੇ ਕੋਲ ਥਾਲੀ ਵੀ ਹੈਗੀ ਹੈ ਜਿਸ 'ਚ ਪ੍ਰੋਪਰ ਲੈਗ ਪੀਸ ਆ ਜਾਂਦਾ, ਉਹਦੇ ਨਾਲ ਚਪਾਤੀ ਰੱਖ ਕੇ ਉਹਦਾ ਵੀ।
ਓਕੇ। ਓਕੇ। ਨਹੀਂ, ਆਪਾਂ ਥਾਲੀ 'ਚ ਵੈਸੇ ਲੈਗ ਪੀਸ ਕੱਢ ਕੇ ਖਾ ਲਾਂਗੇ, ਕਿਉਂਕਿ ਮੈਨੂੰ ਇਹ ਪ੍ਰੋਬਲਮ ਆ ਵੀ ਕੱਲ੍ਹ ਨੂੰ ਪੈਕਿੰਗ ਦੁਬਾਰਾ ਕਰਾਉਣ ਨਾਲੋਂ ਨਾ ਚੰਗਾ।
ਹਾਂ, ਉਹਦਾ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੁਹਾਡੀ ਪੈਕ ਹੋ ਚੁੱਕੀ, ਇਹ ਤੁਹਾਡੀ ਪੈਕ ਹੋ ਚੁੱਕੀ। ਇਸ 'ਚ ਤੁਹਾਡਾ ਪ੍ਰੋਪਰ ਲੈਗ ਪੀਸ ਆ ਜਾਊਗਾ, ਇਹ 'ਚ ਚਪਾਤੀ ਆ ਜਾਣਗੇ ਔਰ ਇਹਦੇ ਉੱਤੇ ਕਵਰ ਵੀ ਆ ਜਾਏਗਾ।
ਓਕੇ। ਅੱਛਾ, ਕਿਆ ਬਾਤ ਹੈ, ਬਹੁਤ ਵਧੀਆ।
ਹਾਂਜੀ,
ਤੁਸੀਂ ਪਹਿਲਾਂ ਤਾਂ ਮੈਨੂੰ ਉਹ ਲਾਓ ਡੱਬੀਆਂ, ਬਾਕੀ ਜਿਹੜਾ ਆਪਣਾ ਲੈਗ ਪੀਸ ਵਾਲਾ ਰੌਲਾ ਬਾਅਦ ਚ ਨਿਬੇੜ ਲਾਂਗੇ।
ਠੀਕ ਠੀਕ।
ਅੱਛਾ, ਤੁਸੀਂ ਕਹਿੰਦੇ ਰੌਲਾ ਨਹੀਂ ਪੈਂਦਾ, ਲੈਗ ਪੀਸ ਦਾ ਰੌਲਾ ਪੈ ਗਿਆ। ਇਹਨਾਂ ਦਾ ਪਹਿਲੀ ਵਾਰੀ ਪਿਆ ਹੋਣਾ ਨਾ ਵੀ ਕਿਹੜੀ ਡੱਬੀ 'ਚ ਪਾਉਣਾ।
ਹਾਂ, ਨਹੀਂ, ਵੈਸੇ ਤਾਂ ਅਸੀਂ ਸੌਰਟ ਆਊਟ ਕਰ ਦਈਦਾ।
ਓਕੇ, ਇਹ ਆ ਗਿਆ ਬੋਨਲੈਸ ਹੈ ਨਾ?
ਹਾਂਜੀ।
ਅੱਛਾ, ਵਾਕਈ ਬੋਨਲੈਸ ਤੁਸੀਂ ਪੂਰਾ ਭਰ ਕੇ ਹੈ ਨਾ?
ਹਾਂਜੀ ਜੀ, ਪ੍ਰੋਪਰ, ਕੋਈ ਐ ਨਹੀਂ ਹੈ ਕਿ ਅਸੀਂ ਪੀਸਿਸ ਗਿਣਨੇ ਆ ਜਾਂ ਕੁਛ ਹੈ।
ਕਿਆ ਬਾਤ ਹੈ। ਓਹੋ ਹੋ, ਹਾਂਜੀ, ਸਮੈਲ ਸੋਹਣੀ ਆ ਰਹੀ, ਬੜੀ ਸੋਹਣੀ ਆ ਰਹੀ ਆ। ਓਹੋ ਹੋ,
Thank you sir.
ਇਹ ਕਿਹੜਾ ਆ ਗਿਆ?
ਇਹ ਕਾਲੀ ਮਿਰਚ ਚਿਕਨ ਹੈ ਸਰ।
ਕਾਲੀ ਮਿਰਚ ਚਿਕਨ, ਇਹ ਵੀ ਬੋਨਲੈਸ ਹੀ ਆ।
ਹਾਂਜੀ।
ਵਾਹ, ਕਿਆ ਬਾਤ ਹੈ।
ਮੈਂ ਹਾਂਜੀ, ਗੁੜ ਹੈ ਹਾਂਜੀ। ਆਪ
ਤੇ ਇਹ ਮਟਨ ਆ ਗਿਆ ਨਾ?
ਮਟਨ ਹੈ, ਮਟਨ ਦੀ ਕੋਸਟ ਡਿਫਰੈਂਟ ਹੈ।
ਓਹੋ, ਇਹ ਕਿੰਨੇ ਨੂੰ ਆ ਜੀ?
ਮਟਨ ਰਹਿੰਦਾ ਇਹ ਵਾਲੀ ਡੱਬੀ 200 ਦੀ ਹੈ।
200 ਦੀ ਡੱਬੀ ਆ।
ਹਾਂਜੀ।
ਓਕੇ,
ਬੰਦ ਹੋ ਜਾਏ ਆਪਣੀ ਤਾਂ ਥੋੜੀ ਜਿਹੀ ਗ੍ਰੇਵੀ ਘਟਾ ਦਈਏ।
ਕਿਆ ਬਾਤ। ਆਹ ਦੇਖੋ ਤੁਸੀਂ ਬਈ ਇੱਕ ਵਾਰੀ, ਆਹ ਹਜੇ ਸਿਰਫ ਤਿੰਨ ਡੱਬੀਆਂ ਪੈਕ ਹੋਈਆਂ ਨੇ ਤੇ ਸਾਡੀਆਂ ਹਜੇ ਦੋ ਰਹਿ ਗਈਆਂ ਆਪਣੀਆਂ।
ਹੁਣ ਆਪਣੀ ਹਾਂਜੀ, ਲੈਗ ਪੀਸ ਵਾਲਾ ਰੋਲਾ ਰਹਿ ਗਿਆ।
ਲੈਗ ਪੀਸ ਵਾਲਾ ਰੌਲਾ ਰਹਿ ਗਿਆ। ਆਪਾਂ ਲੈਗ ਪੀਸ ਵਾਲਾ ਐਂਡ ਤੇ ਕਰਾਂਗੇ। ਪਹਿਲਾਂ ਆਪਾਂ ਜਿਹੜਾ ਆਹ ਵਾਲਾ ਆਹ ਰਹਿ ਗਿਆ, ਕੀ ਸੀ ਇਹਦੇ ਵਿੱਚ?
ਇਹਦੇ ਵਿੱਚ ਕੜਾਈ।
ਕੜਾਈ ਚਿਕਨ, ਕੜਾਈ ਚਿਕਨ ਰਹਿ ਗਿਆ।
ਕਿਆ ਬਾਤ ਹੈ, ਵਾਹ ਜੀ ਵਾਹ। ਤੇ ਹੁਣ ਰਾਸ
ਤੇ ਅਗਰ ਕਹੋਗੇ ਲੈਗ ਪੀਸ ਇਸ ਚ ਪਾ ਕੇ ਨਾਲ ਤੁਹਾਨੂੰ ਚਪਾਤੀ ਇਸ ਚ ਜਾਂ ਰਾਈਸ ਕਰ ਦਿੰਦੀ ਆ, ਤੁਸੀਂ ਟੇਸਟ ਵੀ ਕਰ ਲਓਗੇ, ਹਨਾ?
ਤੁਸੀਂ ਇੱਕ ਕੰਮ ਕਰੋ, ਲੈਗ ਪੀਸ ਸਾਨੂੰ ਥਾਲੀ 'ਚ ਪਾ ਕੇ ਦੇ ਦਿਓ, ਹਨਾ?
ਥਾਲੀ।
ਚਲੋ, ਇਹ ਆਪਣੀਆਂ ਡੱਬੀਆਂ 'ਚ ਹੋ ਗਈਆਂ। ਤੇ ਅੱਛਾ, ਇੱਕ ਚੀਜ਼ ਮੈਂ ਦੇਖੀ ਤੁਹਾਡੀ, ਤੁਸੀਂ ਨਾ ਜਿਹੜਾ ਕਾਊਂਟਰ ਅਲੱਗ-ਅਲੱਗ ਰੱਖੇ ਹੋਏ ਨੇ ਨਾ, ਦੋਨੇ ਚੀਜ਼ਾਂ ਅਲੱਗ-ਅਲੱਗ ਨੇ, ਵੀ ਆਹ ਤੁਹਾਡਾ ਨਾਨ ਵੈਜ ਵਾਲਾ ਸਿਸਟਮ ਇੱਧਰ ਆ, ਆਹ ਨਾਨ ਵੈਜ ਵਾਲਾ, ਤੇ ਉਹ ਪਿੱਛੇ ਬੈਠਣ ਲਈ ਵੀ ਨਾਨ ਵੈਜ ਦੀ ਅਲੱਗ ਬਣਾਇਆ ਹੋਇਆ ਇਹਨਾਂ ਨੇ।
ਹਾਂਜੀ ਸਰ, ਬਿਲਕੁਲ। ਹਾਂਜੀ ਹਾਂਜੀ ਸਰ।
ਵਾਹ ਜੀ ਵਾਹ। ਤੇ ਇੱਧਰ ਰੋਟੀਆਂ ਪੱਕਦੀਆਂ ਨੇ ਜੀ, ਇੱਥੇ ਬਣਦੀ ਆ ਜੀ ਨਾਨ ਵੈਜ ਵਾਲਿਆਂ ਦੀ ਰੋਟੀ ਤੇ ਇੱਥੇ ਬਣਦੀ ਆ ਵੈਜ ਬੰਦਿਆਂ ਵਾਲੀ ਰੋਟੀ।
ਸਰ, ਚਪਾਤੀ ਦੇਵਾਂ?
ਕਿਆ ਬਾਤ ਹੈ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਹੋਇਆ ਇੱਥੇ ਭੈਣ ਜੀ ਹੁਣਾਂ ਨੇ। ਤੇ ਇੱਥੇ ਨਾਲ ਇਹਨਾਂ ਨੇ ਹੁਣ ਤਾਂ ਭੈਣ ਜੀ ਤੁਹਾਡੇ ਬ੍ਰਦਰ ਵੀ ਤੁਹਾਡੇ ਹੈਲਪ ਕਰਾਉਣ ਆਉਂਦੇ ਨੇ, ਹੁਣ ਪਰਮਾਨੈਂਟ ਤੁਹਾਡੇ ਨਾਲ ਜੁੜੇ ਨੇ।
ਹਾਂਜੀ ਜੀ, ਬ੍ਰਦਰ ਹੈ ਮੇਰੇ। ਹਾਂਜੀ ਹਾਂਜੀ।
ਉਹ ਪਤਾ ਲੱਗਾ ਕਿਤੇ ਫਿਲਮਾਂ 'ਚ ਵੀ ਕੰਮ ਕਰਦੇ ਹੁੰਦੇ ਸੀ, ਤੇ ਕਿਵੇਂ ਫਿਰ ਫਿਲਮਾਂ ਦੇ ਵਿੱਚ ਰਾਸ ਨਹੀਂ ਆਈਆਂ ਜਾਂ ਕੀ ਬਣਿਆ
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕੁਛ ਟਾਈਮ ਤੋਂ ਕਰੋਨਾ ਤੋਂ ਬਾਅਦ ਥੋੜਾ ਵਰਕ ਨਹੀਂ ਆ ਰਿਹਾ ਸੀਗਾ, ਤਾਂ ਸਾਨੂੰ ਲੱਗਿਆ ਵਿਹਲੇ ਰਹਿਣ ਨਾਲੋਂ ਚੰਗਾ ਹੈ ਕਿ ਆਪਣੇ ਬਿਜ਼ਨਸ ਨੂੰ ਹੀ ਥੋੜਾ, ਕਿਉਂਕਿ ਇਹ ਜਿਹੜਾ ਵੀ ਜਿੰਨਾ ਵੀ ਸੈਟਅਪ ਤੁਸੀਂ ਦੇਖ ਰਹੇ ਹੋ, ਅਸੀਂ ਤਾਂ ਛੋਟਾ ਜਿਹਾ ਹੀ ਸਾਡਾ ਸੈਟਅਪ ਸੀਗਾ ਜਦੋਂ ਮੈਂ ਜੁਆਇਨ ਕੀਤਾ ਸੀ, ਬਟ ਇਹ ਸਾਰਾ ਕੁਝ ਬ੍ਰਦਰ ਨੇ ਹੀ ਇਹਨੂੰ ਮਤਲਬ ਇਤਨੀ ਬੁਲੰਦੀਆਂ ਤੇ ਪਹੁੰਚਾਇਆ, ਲਾਈਕ ਇੰਨਾ ਵੱਡਾ ਸੈਟਅਪ ਬ੍ਰਦਰ ਨੇ।
ਵੀ ਕੁਛ ਕੀਤਾ ਜਾਵੇ। ਅੱਛਾ, ਤੇ ਬ੍ਰਦਰ ਤੁਹਾਡੇ ਕਿੰਨੀ ਦੇਰ ਤੋਂ ਹੋ ਗਏ ਇੱਥੇ ਸੈਟਅਪ 'ਚ?
ਮੇਰੇ ਬ੍ਰਦਰ ਨੂੰ 2 ਸਾਲ ਹੋ ਗਏ।
2 ਸਾਲ ਹੋ ਗਿਆ।
ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਹਾਂਜੀ ਬਾਈ ਜੀ, ਤੇ ਕੀ ਨਾਂ ਤੁਹਾਡਾ ਜੀ?
ਅਮਰਤ ਨਾਮ ਹੈ ਜੀ ਮੇਰਾ।
ਅਮਰਤ ਭਾਜੀ, ਅੱਜ ਤੁਸੀਂ ਇੱਥੇ ਬਾਈ ਦੇ ਆਏ ਆ ਢਾਬੇ ਦੇ ਉੱਤੇ, ਤੇ ਕੀ ਅੱਜ ਟਰਾਈ ਕੀਤਾ ਭਾਜੀ ਤੁਸੀਂ ਇੱਥੇ?
ਹਾਂਜੀ। ਆਪਾਂ ਜੀ ਇੱਥੇ ਬੋਨਲੈਸ ਟਰਾਈ ਕੀਤਾ ਸੀ ਔਰ ਹੋਮ ਸਟਾਈਲ ਚਿਕਨ ਟਰਾਈ ਕੀਤਾ ਸੀ।
ਅੱਛਾ
ਬਹੁਤ ਹੀ ਅੱਛਾ ਲੱਗਿਆ, ਬਹੁਤ ਵਧੀਆ ਐਕਸਪੀਰੀਅੰਸ ਸੀ।
ਭਾਈ, ਟੇਸਟ ਕਿਵੇਂ ਦਾ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਬਹੁਤ ਅੱਛਾ ਲੱਗਿਆ, ਟੇਸਟ ਵੀ ਬਹੁਤ ਵਧੀਆ ਸੀ।
ਅੱਛਾ, ਦੁਬਾਰਾ ਆਉਂਗੇ?
ਹਾਂਜੀ ਹਾਂਜੀ, ਬਿਲਕੁਲ ਜੀ, ਔਰ ਬਾਕੀ ਸਾਰਿਆਂ ਨੂੰ ਵੀ ਦੱਸਾਂਗੇ। ਮੈਂ ਭਾਜੀ ਦੀ ਵੀਡੀਓ ਦੇਖੀ ਸੀਗੀ ਇੰਸਟਾਗ੍ਰਾਮ ਤੇ, ਤੇ ਉੱਥੋਂ ਮੈਂ ਦੇਖਿਆ ਜੀ, ਮੈਂ ਕਿਹਾ ਚਲੋ ਆਪਾਂ ਚੱਲ ਕੇ ਆਉਣੇ ਆ।
ਅੱਛਾ
ਤਾਂ ਮੈਂ ਹੁਣ ਮਾਰਨਿੰਗ ਮੈਂ ਕਿਹਾ ਡਿਨਰ ਤਾਂ ਇਹਨਾਂ ਦਾ ਹੁੰਦਾ ਨਹੀਂ ਹੈਗਾ, ਹੁਣ ਲੰਚ ਤੱਕ ਹੀ ਹੁੰਦਾ।
ਅੱਛਾ, ਹੂੰ,
ਮੈਂ ਕਿਹਾ ਚਲੋ ਚੱਲਦੇ ਹਾਂ, ਹੁਣ ਜਾ ਕੇ ਆਪਾਂ ਆਸ-ਪਾਸ 'ਚ ਵੀ ਦੱਸਾਂਗੇ। ਬਹੁਤ ਅੱਛਾ ਲੱਗਿਆ, ਚਪਾਤੀ ਬਹੁਤ ਅੱਛੀ ਸੀ, ਜਿਵੇਂ ਇੰਨੀ ਜਗ੍ਹਾ ਤੋਂ ਬਾਹਰੋਂ ਖਾਂਦੇ ਰਹਿੰਦੇ ਹਾਂ।
ਅੱਛਾ ਤੁਸੀਂ ਇਕੱਲਾ ਨਾਨ ਵੈਜ ਟਰਾਈ ਕੀਤਾ, ਵੈਜ ਨਹੀਂ ਟਰਾਈ ਕੀਤਾ?
ਠੀਕ ਹੈ, ਬਹੁਤ ਅੱਛਾ। ਹਾਂਜੀ, ਨਾਨ ਵੈਜ ਟਰਾਈ ਕੀਤਾ। ਨਹੀਂ ਨਹੀਂ, ਵੈਜ ਨਹੀਂ ਟਰਾਈ ਕੀਤਾ ਹਲੇ, ਉਹ next time ਕਰਾਂਗੇ।
Okay okay, so thank you so much ਭਾਜੀ, ਬਹੁਤ ਵਧੀਆ।
ਹਾਂਜੀ ਹਾਂਜੀ। ਓਕੇ ਜੀ, welcome ਜੀ।
ਤੇ ਸੋ ਹੁਣ ਆਪਾਂ ਚੱਲਦੇ ਹਾਂ ਦੂਜੇ ਕਾਊਂਟਰ ਤੇ, ਤੇ ਇੱਥੇ ਇਹ ਬਣਾਉਂਦੇ ਆ ਭੈਣ ਜੀ ਦੀ ਚਾਹ। ਤੇ ਨਾਲੇ ਭੈਣ ਜੀ, ਅੱਛਾ ਇਹਦਾ ਵੀ ਦੱਸ ਦਿਓ, ਇੱਥੇ ਤੁਸੀਂ ਅਲੱਗ ਰੋਟੀ ਬਣਾਉਂਦੇ ਹੋ ਨਾ ਜਿਹੜੀ ਤੁਸੀਂ ਆਪਣਾ ਕਹਿ ਲਈਏ ਵੀ ਨਾਨ ਵੈਜ ਵਾਲਿਆਂ ਲਈ, ਤੇ ਇੱਧਰ ਵੈਜ।
ਹਾਂਜੀ। ਨੋਨ ਵੈਜ।
ਅੱਛਾ, ਮੈਂ ਨਾਨ ਵੈਜ ਵਾਲਾ ਬੰਦਾ ਆਰਡਰ ਤਾਂ ਦੇ ਸਕਦਾ?
ਵੈਜ। ਹਾਂਜੀ ਹਾਂਜੀ।
ਭੈਣ ਜੀ ਸਤਿ ਸ਼੍ਰੀ ਅਕਾਲ। ਭੈਣ ਜੀ, ਮੇਰੇ ਲਈ ਇੱਕ ਆਲੂ ਪਰਾਂਠਾ ਲਾ ਦਿਓ।
ਹਾਂਜੀ ਹਾਂਜੀ।
ਅੱਛਾ, ਤੇ ਇਹ ਤੁਹਾਡੇ ਭਾਬੀ, ਨਨਾਣ ਭਰਜਾਈ, ਕਹਿ ਸਕਦੇ ਆ ਨਾ।
ਭਾਬੀ ਜੀ। ਹਾਂਜੀ।
ਤੇ ਅੱਛਾ, ਤੇ ਭੈਣ ਜੀ ਹੁਣੀ ਪਰਮਾਨੈਂਟ ਕਰ ਰਹੇ ਨੇ ਜੀ ਕਿਵੇਂ?
ਨਹੀਂ, ਭਾਬੀ ਜੀ ਵਰਕਿੰਗ ਹੈ, ਅੱਜ ਸੰਡੇ ਦਾ ਹੈਲਪ ਲਈ ਆਏ ਆ ਸਾਡੇ।
ਅੱਛਾ।
ਹਾਂਜੀ ਜੀ, ਭਾਬੀ ਜੀ ਜੌਬ ਕਰਦੇ ਆ।
ਅੱਛਾ, ਭਾਬੀ ਜੀ ਹੁਣੀ ਜੌਬ ਕਰਦੇ ਨੇ।
ਬਾਕੀ ਸੂਨ ਐ ਸੂਨ ਜਿਵੇਂ ਮਤਲਬ ਸਾਡਾ ਕੰਮ ਚੱਲ ਰਿਹਾ ਜਾਂ ਕੁਝ ਵੀ, ਵਾਹਿਗੁਰੂ।
ਮੈਨੂੰ ਲੱਗਦਾ ਵੀ ਜਲਦੀ ਤੁਸੀਂ ਜੌਬਾਂ ਛਡਾਉਣੀਆਂ, ਉਧਰ ਭਾਈ ਦੀ ਵੀ ਜੌਬ ਛਡਾਉਂਗੇ, ਇੱਧਰ ਬਾਈ ਹੁਣੀ ਵੀ ਜੌਬ ਕਰਦੇ ਨੇ ਤੇ ਇੱਧਰ ਭੈਣ ਜੀ ਹੁਣੀ ਜੌਬ ਕਰਦੇ ਨੇ। ਅੱਜ ਭੈਣ ਜੀ ਨਾਲ ਵੀ ਗੱਲ ਕਰ ਲਈਏ। ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ ਕੀ ਨਾਂ ਤੁਹਾਡਾ?
ਕਿਰਪਾਲ ਕੌਰ।
ਕਿਰਪਾਲ ਕੌਰ। ਕਿਰਪਾਲ ਕੌਰ ਜੀ, ਕਿਵੇਂ ਲੱਗਦਾ? ਪਹਿਲਾਂ ਤਾਂ ਮੇਨ ਗੱਲ ਆ ਵੀ ਘਰ ਦੇ ਕੰਮ ਕਰਕੇ ਆਉਣੇ ਹਨਾ, ਦੁਬਾਰਾ ਇੱਥੇ ਆ ਕੇ ਕੰਮ ਕਰਨਾ ਕਿਵੇਂ ਦਾ ਲੱਗਦਾ ਤੁਹਾਡਾ?
ਇਹ ਜਿਵੇਂ ਅੱਜ ਸੰਡੇ ਸੀਗਾ ਤਾਂ ਮੇਰਾ ਆਫ ਹੈ, ਇਸ ਕਰਕੇ ਮੈਂ ਇੱਧਰ ਆ ਗਈ ਸੀਗੀ ਅੱਜ ਦਾ ਦਿਨ ਲਈ।
ਅੱਛਾ। ਅੱਛਾ।
ਵੈਸੇ ਸਵੇਰੇ ਸ਼ਾਮ ਕਰਵਾ ਲੈਂਦੇ ਨਾਲ ਹੈਲਪ ਥੋੜ੍ਹੀ ਬਹੁਤ।
ਅੱਛਾ, ਤੇ ਬਾਕੀ ਮੇਨ ਚੀਜ਼ ਜਿਹੜਾ ਆਪਣਾ ਕੰਮ ਤੇ ਜੌਬ ਵਾਲੇ ਕੰਮ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ। ਆਪਣਾ ਕੰਮ ਜ਼ਿਆਦਾ ਬੈਟਰ ਹੁੰਦਾ, ਜੋਬ ਦੇ ਵਿੱਚ ਪ੍ਰੈਸ਼ਰਾਈਜ਼ ਹੁੰਦਾ, ਤੁਹਾਨੂੰ ਪਤਾ ਹੀ ਹੈ।
ਅੱਛਾ।
ਹਾਂਜੀ, ਮੈਂ ਵੀ ਜਲਦੀ ਜੁਆਇਨ ਕਰ ਰਹੀ ਹਾਂ ਇਹਨਾਂ ਨੂੰ ਥੋੜ੍ਹੇ ਦਿਨ।
ਅੱਛਾ, ਮਤਲਬ ਜਲਦੀ ਤੁਸੀਂ ਇੱਧਰ ਜੁਆਇਨਿੰਗ ਕਰੋਗੇ?
ਹਾਂਜੀ।
ਕਿਆ ਬਾਤ ਹੈ ਭੈਣ ਜੀ, ਮਤਲਬ ਇੱਥੇ ਪੂਰੀ ਫੈਮਿਲੀ ਕਹਿ ਲਈਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਢਾਬਾ ਆ ਭੈਣਾਂ ਭਰਾਵਾਂ ਦਾ ਢਾਬਾ ਬਣ ਜੂ, ਹੈਨਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਵਾਹ ਜੀ ਵਾਹ, thank you so much ਭੈਣ ਜੀ। ਤੇ ਹਾਂਜੀ ਸਰਦਾਰ ਸਾਹਿਬ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਛਾ, ਇਹ ਹੈਗੇ ਆ ਜੀ ਇੱਕ ਜੋੜੀ ਆ, ਕੰਪਲੀਟ ਜੋੜੀ ਕਹਿ ਲਈਏ ਅਸੀਂ, ਹਸਬੈਂਡ ਵਾਈਫ ਦੀ ਜੋੜੀ ਆ। ਅੱਛਾ ਬਾਈ, ਪਹਿਲਾਂ ਤਾਂ ਮੈਨੂੰ ਗੱਲ ਦੱਸੋ, ਸਭ ਤੋਂ ਵਧੀਆ ਖਾਣਾ ਕੌਣ ਬਣਾਉਂਦਾ, ਤੁਸੀਂ ਕਿ ਭੈਣ ਜੀ?
ਮੈਂ ਹੀ ਬਣਾਉਂਦਾ ਜੀ, ਇਹ ਤਾਂ ਬਸ ਸੇਲ ਹੀ ਕਰਦੇ ਜੀ। ਤੜਕਾ ਇਹ ਕੰਮ ਮਾਰ ਦਿੰਦਾ ਜੀ ਬਾਅਦ ਚੋਂ।
ਅੱਛਾ, ਤੜਕਾ ਲਾਉਂਦੇ ਬਸ ਕੱਲਾ। ਓਹ ਕੀ ਬਾਤ ਹੈ ਜੀ,
ਦੇਖੋ ਜੀ, ਜੇ ਮੈਂ ਚੌਪਿੰਗ ਕਰਕੇ ਨਾ ਦਵਾਂ ਜਾਂ ਮੈਂ ਟਮਾਟਰ ਜਿਹੜੀ ਪਿਊਰੀਜ਼ ਹੈ, ਇਹ ਮੈਂ ਸਭ ਕੁਝ ਰੈਡੀ ਕਰਕੇ ਨਾ, ਤਾਂ ਤੜਕੇ ਵੀ ਨਹੀਂ ਲੱਗਣੇ।
ਕੀ ਬਾਤ ਹੈ। ਮਤਲਬ ਜ਼ਿੰਦਗੀ ਵਾਲਾ ਉਹੀ ਹਿਸਾਬ ਆ ਵੀ ਜ਼ਿੰਦਗੀ ਵਿੱਚ ਵੀ ਤੜਕਾ ਲੱਗਣਾ ਤੇ ਉਹ ਵਾਈਫ ਤੋਂ ਬਿਨਾਂ ਤੜਕਾ ਨਹੀਂ ਲੱਗਦਾ,
ਹਾਂ, ਗੱਡੀ ਵਿਦਆਊਟ ਟਾਇਰ ਨਹੀਂ ਚੱਲ ਸਕਦੀ।
ਬਸ ਜੀ ਬਸ। ਆ ਵੀ ਇਹ ਲਓ ਜੀ।
ਨਹੀਂ ਚੱਲ ਸਕਦੀ ਸੀਰੀਅਸਲੀ।
ਹਾਂਜੀ,
ਉਹ ਜਿਵੇਂ ਹੁੰਦਾ ਨਾ ਜੀ, ਤਾਲੇ ਨਾਲ ਚਾਬੀ ਜ਼ਰੂਰੀ ਚਾਹੀਦੀ ਆ, ਉਹ ਚੀਜ਼ ਹੈ ਜੀ।
ਬਿਲਕੁਲ। ਅੱਛਾ, ਇਸ ਢਾਬੇ ਦੇ ਦੋ ਟਾਇਰ ਤਾਂ ਇੱਥੇ ਮੇਰੇ ਕੋਲ ਖੜੇ ਨੇ ਤੇ ਦੋ ਟਾਇਰ ਉਧਰ ਨੇ।
ਹਾਂ ਹਾਂ, ਕੰਪਲੀਟ
ਹਾਂਜੀ,
ਇੱਕ ਹਾਂ, ਇੱਕ ਟਾਇਰ ਉਧਰ ਤੇ ਇੱਕ ਟਾਇਰ ਉਹ ਪਿੱਛੇ
ਗੱਡੀ ਤਿਆਰ ਹੈ ਜੀ ਆਪਣੀ।
ਬਿਲਕੁਲ, ਹਾਂ,
ਇੰਟਰਵਿਊ ਦੇ ਰਿਹਾ। ਤੇ ਵਾਕਈ ਬਹੁਤ ਵਧੀਆ ਲੱਗਾ, ਇੱਕ ਨਾ ਫੈਮਿਲੀ ਮੇਨ ਗੱਲ ਹੈ ਨਾ।
ਬਿਲਕੁਲ ਸਰ। ਇਹ ਐਕਚੁਅਲੀ ਕੀ ਹੈ ਕਿ ਤੁਸੀਂ ਸੋਚੋ ਕਿ ਇਕੱਲੇ ਤੁਸੀਂ ਮੁਕਾਮ ਹਾਸਿਲ ਕਰ ਸਕਦੇ ਹੋ, ਨਹੀਂ, ਇਹ ਟੀਮ ਵਰਕ ਹੈ।
ਨਹੀਂ, ਟੀਮ ਵਰਕ ਹੈ।
ਅਗਰ ਤੁਹਾਨੂੰ ਇਹ ਚਾਰ ਅਸੀਂ ਦਿਖ ਰਹੇ ਹਾਂ, ਜਦ ਕਿ ਇਹ ਟਰੱਕ ਹੈ ਵੱਡਾ ਹੈ, ਇਹਦੇ ਪਿੱਛੇ
ਭੈਣ ਜੀ ਇੱਕ ਮਿੰਟ, ਤੁਸੀਂ ਆਇਓ ਇੱਧਰ, ਤੁਸੀਂ ਵੀ ਇੱਥੇ ਆਓ।
ਹਾਂਜੀ, ਇਹ ਬਹੁਤ ਇੱਕ ਟਰੱਕ ਹੈ ਸਾਡੇ ਕੋਲ ਜਿਹਦੇ
ਲਓ ਜੀ, ਮੈਂ ਤਿੰਨ ਟਾਇਰ ਇਕੱਠੇ ਕਰ ਲਏ, ਹੁਣ ਦੱਸੋ।
ਹਾਂ,
ਚੌਥਾ ਹੋ ਰਿਹਾ। ਇਸ ਤੋਂ ਇਲਾਵਾ ਮੇਰੇ ਮੰਮਾ, ਮੇਰੇ ਪਾਪਾ, ਈਵਨ ਮੇਰੇ mother in law, father in law, back end ਵਾਲੇ, ਮੇਰੇ ਮਦਰ ਇਨ ਲੋ, ਮੇਰੇ ਫਾਦਰ ਇਨ ਲੋ, ਮੇਰੇ ਆਉਣ ਤੱਕ ਤੋਂ ਪਹਿਲਾਂ ਮੇਰੇ ਮਦਰ ਇਨ ਲੋ ਕਾਫੀ ਕੁਝ ਉੱਥੇ ਰੈਡੀ ਕਰਕੇ ਰੱਖਦੇ ਆ।
ਜਿਹੜੇ ਸਾਡਾ back and ਸੰਭਾਲਦੇ ਜੀ ਸਾਡਾ।
ਜੇ ਮੈਨੂੰ ਸਰੋਂ ਦਾ ਸਾਗ ਦੀ ਲੋੜ ਹੈ ਉੱਥੇ, ਤਾਂ ਉਹ ਉੱਥੇ ਬਣਾ ਕੇ ਰੱਖਣਗੇ ਸਾਡੇ ਆਉਣ ਤੋਂ ਪਹਿਲਾਂ।
ਹੂੰ ਅੱਛਾ, ਬੈਕਅਪ ਟੀਮ ਤਿਆਰ ਆ ਪਿੱਛੇ ਤੁਹਾਡੀ?
ਪੂਰੀ ਪੂਰੀ।
ਪੂਰੀ ਜੀ ਪੂਰੀ ਸਪੋਰਟ ਪੂਰੀ ਹੈ ਜੀ।
ਕੀ ਬਾਤ,
ਹੁਣ ਅਸੀਂ ਸਵੇਰੇ ਕੱਲ ਨੂੰ ਦੁਬਾਰਾ ਰੀਫਰੈਸ਼ ਹੋ ਕੇ ਆਉਣਾ, ਤਾਂ ਸਾਡੇ ਲਈ ਨੀਂਦ ਬਹੁਤ ਜ਼ਰੂਰੀ ਹੈ। ਤਾਂ ਰਾਤਾਂ ਨੂੰ ਮੰਮਾ ਪਾਪਾ ਹੋਰੀ ਜਾਗਦੇ ਆ, ਦਿਨੇ ਫਿਰ ਉਹ ਸੌਂਦੇ ਆ ਤੇ ਅਸੀਂ ਇੱਥੇ ਸੰਭਾਲਦੇ।
ਹੂੰ ਓਹੋ ਕੀ ਬਾਤ ਹੈ। ਪਰ ਤੁਸੀਂ ਜ਼ਿੰਮੇਵਾਰੀ ਵੀ ਲਈ ਆ ਨਾ ਵੀ ਇੱਕ ਚੰਡੀਗੜ੍ਹ ਵਾਲਿਆਂ, ਮੋਹਾਲੀ ਵਾਲਿਆਂ ਨੂੰ ਤੁਸੀਂ ਖਾਣਾ ਵੀ ਵਧੀਆ ਖਵਾਉਣਾ ਆ, ਵੀ ਜਿਹੜਾ
ਬਿਲਕੁਲ ਬਿਲਕੁਲ
ਬਿਲਕੁਲ ਜੀ ਬਿਲਕੁਲ,
ਉਹ ਖਾਣਾ ਖਾ ਕੇ ਹੈਲਦੀ ਵੀ ਰਹਿਣਗੇ ਤੇ ਪ੍ਰੋਪਰ ਰਾਤ ਨੂੰ ਨੀਂਦ ਵੀ ਲੈਣਗੇ।
ਬਿਲਕੁਲ ਸਰ।
ਸਹੀ ਗੱਲ ਹੈ ਸਹੀ।
ਸਾਨੂੰ ਬਹੁਤ ਸਾਰੇ ਕਸਟਮਰ ਇੱਦਾਂ ਦੇ ਆ ਰਹੇ ਹੈ ਜਿਹੜੇ ਕਹਿੰਦੇ ਕਿ ਅਸੀਂ ਇੱਥੋਂ ਸਿਰਫ ਇਸ ਵਜ੍ਹਾ ਤੋਂ ਖਾਂਦੇ ਆ ਕਿ ਸਾਨੂੰ ਅੱਜ ਤੱਕ ਫੂਡ ਪੋਇਜ਼ਨਿੰਗ ਨਹੀਂ ਹੋਈ।
ਕੀ ਬਾਤ ਹੈ।
ਔਰ ਇੱਕ ਕਸਟਮਰ ਸਾਡੇ ਕੋਲ ਨਾ ਦੀਵਾਲੀ ਦੇ ਟਾਈਮ ਤੋਂ ਚਲੇ ਗਏ ਸੀ ਔਰ ਉਹ ਨਾ ਵਾਪਿਸ ਆਏ ਤੇ ਉਹਨਾਂ ਦਾ ਬ੍ਰਦਰ ਨੂੰ ਕਾਲ ਆਇਆ ਕਿ ਵੀ ਮੈਨੂੰ ਖਾਣਾ ਚਾਹੀਦਾ ਹੈ, ਤੇ ਬ੍ਰਦਰ ਉਹ ਨਾ ਕਾਫੀ ਟਾਈਮ ਤੋਂ ਪਨੀਰ ਭੁਰਜੀ ਚਪਾਤੀ ਖਾ ਰਹੇ ਆ।
ਹੂੰ ਹੂੰ ਅੱਛਾ।
ਤੇ ਘਰ ਜਾ ਕੇ ਉਹ ਘਰ ਗਏ ਹੋਣੇ ਦੀਵਾਲੀ ਦੇ ਟਾਈਮ 'ਤੇ, ਉਹਨਾਂ ਨੂੰ ਮੰਮਾ ਦੇ ਹੱਥ ਦੀ ਸਬਜ਼ੀ ਸਵਾਦ ਨਹੀਂ ਲੱਗੀ।
ਹਾਂਜੀ।
ਤੇ ਉਹਨਾਂ ਨੇ ਕਹਿੰਦੇ ਵੀ ਤੈਨੂੰ ਉੱਥੇ ਕਿਹੜੀ ਮਾਂ ਮਿਲ ਗਈ ਜਿਹੜੀ ਤੈਨੂੰ ਅੱਜ ਘਰ ਦੀ ਮਾਂ ਦੀ ਰੋਟੀ ਸਵਾਦ ਨਹੀਂ ਲੱਗ ਰਹੀ।
ਕੀ ਬਾਤ ਹੈ।
ਤੇ ਉਹ ਕਹਿੰਦੇ ਵੀ ਨਹੀਂ, ਇੱਕ ਕਸਟਮਰ ਹੋਰ ਹੈ, ਉਹ ਸਾਡੇ ਕੋਲ ਭੜਥਾ ਖਾਣ ਆਉਂਦੇ ਆ ਡੇਲੀ। ਤੇ ਉਹ ਕਹਿੰਦੇ ਘਰ ਮੇਰੀ ਵਾਈਫ ਭੜਥਾ ਬਣਾਉਂਦੀ ਆ, ਮੈਂ ਉਹਨੂੰ ਕਹਿੰਦੀ ਆ ਵੀ ਤੂੰ ਕਿਸੇ ਦਿਨ ਨਾ ਮੇਰੇ ਨਾਲ ਸਿੰਘ ਫੂਡ ਚੱਲੀ ਤੇ ਮੈਂ ਤੈਨੂੰ ਉੱਥੇ ਭੜਥਾ ਖਿਲਾਊਂਗਾ ਤੇ ਤੈਨੂੰ ਦੱਸੂਗਾ ਭੜਥਾ ਕੀ ਹੁੰਦਾ ਭੜਥਾ।
ਅੱਛਾ ਜੀ। ਓਹੋ, ਵੈਰਾਈਟੀ ਕੀ ਹੁੰਦੀ ਹੈ। ਕਿਆ ਬਾਤ ਹੈ।
ਹਾਂਜੀ
ਭੈਣ ਜੀ, ਇੱਕ ਸੱਚੀ ਗੱਲ ਦੱਸਾਂ, ਬਹੁਤ ਵਧੀਆ ਲੱਗਾ, ਕਿਉਂਕਿ ਨਾ ਅੱਜ ਦੇ ਟਾਈਮ ਦੇ ਵਿੱਚ ਜਿੰਨੇ ਪੰਜਾਬੀ ਜਿਹੜੇ ਨਾ ਘਰਾਂ ਚੋਂ ਨਿਕਲਣ ਲੱਗੇ ਸ਼ਰਮ ਕਰਦੇ ਆ, ਪਰ ਤੁਸੀਂ ਆਪਣੇ ਕੰਮ ਨੂੰ ਰੋਡ ਤੇ ਲੈ ਕੇ ਆਏ ਹੋ।
ਹਾਂਜੀ, ਬਿਲਕੁਲ ਬਿਲਕੁਲ
ਇੱਕ ਸਿੱਧੀ ਗੱਲ ਆ, ਘਰਾਂ ਚੋਂ ਕੱਢ ਕੇ ਤੁਸੀਂ ਇੱਕ ਉਸ ਜਗ੍ਹਾ ਤੇ ਲੈ ਆਏ ਹੋ ਜਿੱਥੇ ਵੀ ਲੋਕਾਂ ਨੂੰ ਇਹ ਲੱਗੂ ਹੁਣ ਪੰਜਾਬੀ ਲੋਕਾਂ ਨੂੰ ਸ਼ਰਮ ਲਾਉਣੀ ਪੈਣੀ ਆ, ਕਿਉਂਕਿ ਨਹੀਂ ਤਾਂ ਸਾਨੂੰ
ਬਿਲਕੁਲ ਬਿਲਕੁਲ ਜੀ। ਦੇਖੋ, ਫੋਰਨ 'ਚ ਜਾ ਕੇ ਤੁਸੀਂ ਸਭ ਕੁਝ ਕਰ ਰਹੇ ਹੋ, ਤੁਸੀਂ ਈਵਨ ਬਹੁਤ ਕੀ ਕਹਿੰਦੇ ਡਾਊਨ ਕੰਮ ਵੀ ਕਰਨੇ ਪੈਂਦੇ ਆ ਸਾਨੂੰ, ਠੀਕ ਹੈ, ਪਰ ਆਪਾਂ ਇੰਡੀਆ 'ਚ ਰਹਿ ਕੇ ਉਹ ਕੰਮ ਨਹੀਂ ਕਰਦੇ ਵੀ ਸਾਡੀ ਇੱਕ ਖੁਦ ਦੀ ਪਰਸਨੈਲਿਟੀ ਬਣੀ ਹੁੰਦੀ ਹੈ।
ਸਭ ਕੁਝ ਕਰ ਰਹੇ ਹਾਂ ਜੀ। ਹਾਂਜੀ
ਸਾਨੂੰ ਲੱਗਦਾ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਜੀ।
ਤਾਂ ਬਾਹਰ ਜਾਣ ਕੇ ਇੱਕ ਫੇਕ ਲਾਈਫ ਜੀਣ ਨਾਲੋਂ ਇੰਡੀਆ 'ਚ ਰਹਿ ਕੇ, ਇੰਡੀਆ 'ਚ ਰਹਿ ਕੇ ਸਭ ਨੂੰ ਪਤਾ ਜਿਹੜਾ ਬਾਹਰ ਰਹਿ ਰਿਹਾ ਨਾ ਅੱਜ ਦੀ ਡੇਟ 'ਚ ਕਿ ਇੰਡੀਆ ਬੈਟਰ ਹੈ ਕਿ ਬਾਹਰ ਬੈਟਰ ਹੈ, ਸਭ ਨੂੰ ਪਤਾ ਹੈ।
ਚੰਗਾ ਵੀ ਆਪਣੀ ਲਾਈਫ ਜੀਏ ਜੀ। ਬਿਲਕੁਲ,
ਹਕੀਕਤ ਬਸ ਉਹ ਪਰਦੇ ਪਿੱਛੇ ਹੈ ਕਿ ਉਹ ਜਿਹੜਾ ਇੰਡੀਆ ਰਹਿ ਰਿਹਾ ਉਹਨੂੰ ਲੱਗਦਾ ਵੀ ਬਹੁਤ ਵਧੀਆ, ਕੈਨੇਡਾ, ਅਮਰੀਕਾ, ਯੂਕੇ ਤੋਂ ਬਹੁਤ ਵਧੀਆ, ਪਰ ਜਿਹੜਾ ਉੱਥੇ ਰਹਿ ਰਿਹਾ ਨਾ ਉਹਨੂੰ ਪੁੱਛ ਕੇ ਦੇਖੋ, ਉਹ ਕਹੂਗਾ ਇੰਡੀਆ ਵਰਗੀ ਮੌਜ ਹੀ।
ਸੀਰੀਅਸਲੀ ਸੀਰੀਅਸਲੀ ਮੌਜ ਨਹੀਂ ਕੋਈ। ਸੱਚੀ ਸੱਚੀ ਗੱਲ ਆ, ਤੁਹਾਨੂੰ ਦੇਖ ਕੇ ਨਾ ਬਹੁਤ ਭੈਣਾਂ ਹੋਣਗੀਆਂ, ਅੱਗੇ ਆਉਣਗੀਆਂ ਆਪਣੇ ਕੰਮ ਨੂੰ ਲੈ ਕੇ, ਤੇ ਬਹੁਤ ਭਰਾ ਆਉਣਗੇ ਵੀ ਹਾਂ ਵੀ ਅਸੀਂ ਵੀ ਆਪਣਾ ਕੋਈ ਨਵਾਂ ਸੈਟਅਪ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ। ਸਰਕਾਰ ਨੂੰ ਬਸ ਇਹੀ ਹੈ ਵੀ ਨਾ ਚੁਕਵਾਉਣ। ਬਹੁਤ ਸਾਰੇ ਮੈਂ ਦੇਖਦੀ ਹਾਂ ਕਾਰਟਸ ਲੱਗੀ ਹੈ, 3B2 ਵੀ ਲੱਗੀ ਹੈ, ਨੋਨ ਵੈਜ ਦੀ ਵੀ ਲੱਗੀ ਹੈ, ਬਹੁਤ ਸਾਰੀਆਂ ਮੈਨੂੰ ਸੁਣਨ ਚ ਆਇਆ ਵੀ ਚੁਕਵਾਤੀਆਂ।
ਅੱਛਾ ਅੱਛਾ।
ਤਾਂ ਟਾਈਮ ਦਵੋ, ਲਾਇਸੈਂਸ ਲਈ ਵੀ ਕਹਿ ਰਹੇ ਆ ਬਣਾਓ, ਪਰ ਤੁਸੀਂ ਪਿੱਛੋਂ ਦੀ ਬੰਦ ਕੀਤੇ ਹੋਏ ਆ ਲਾਇਸੈਂਸ ਬਣਾਉਣੇ ਵੀ।
ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਨਾ ਪੰਜਾਬ ਸਰਕਾਰ ਨੂੰ ਇਹ ਕਰਨਾ ਚਾਹੀਦਾ ਆ ਵੀ ਜਿੱਥੇ ਜਿੱਥੇ
ਕਰਨਾ ਚਾਹੀਦਾ ਵੀ ਜਿਹੜਾ ਕਰਨਾ ਚਾਹੁੰਦਾ ਹੈ ਨਾ ਉਹਨੂੰ ਕਰਨ।
ਪੰਜਾਬ ਦੀਆਂ ਪ੍ਰਾਪਰਟੀਆਂ ਹੈਗੀਆਂ, ਜਿੱਥੇ ਜਿੱਥੇ ਹੈਗੇ, ਉੱਥੇ ਉਹਨਾਂ ਨੂੰ ਸ਼ਾਪਸ ਬਣਾ ਕੇ ਦਿੱਤੀਆਂ ਜਾਣ, ਵੀ ਪੰਜਾਬੀ ਆਪਣੇ ਕੰਮ ਨੂੰ ਲੈ ਕੇ ਅੱਗੇ ਵਧਣ, ਤਾਂ ਜੋ ਉਹ ਹਾਂ ਰੈਂਟ ਵੀ ਲਓ ਉਹਨਾਂ ਕੋਲੋਂ।
ਹਾਂਜੀ ਹਾਂਜੀ, ਬਿਲਕੁਲ। ਜਦੋਂ ਉਹਨਾਂ ਦਾ ਚੱਲ ਪਏ ਤੁਸੀਂ ਰੈਂਟ ਵੀ ਲਓ, ਉਹ ਮਨਾ ਨਹੀਂ ਕਰ ਰਹੇ, ਪਰ ਜਿਹੜਾ ਆਪਣੀ ਮਿਹਨਤ ਕਰਕੇ ਕੋਸ਼ਿਸ਼ ਕਰ ਰਿਹਾ, ਪਲੀਜ਼ ਉਹਨਾਂ ਨੂੰ ਸਪੋਰਟ ਕਰੋ।
ਬਿਲਕੁਲ ਬਿਲਕੁਲ ਜੀ।
ਭਗਵੰਤ ਮਾਨ ਸਾਹਿਬ ਜੀ ਨੂੰ ਵੀ ਅਰਦਾਸ ਹੈ ਸਾਡੇ ਵੱਲੋਂ ਕਿ ਹਾਂਜੀ
ਲਓ ਜੀ, ਤੁਹਾਡੀ ਭੈਣ ਜੀ ਅਰਦਾਸ ਭਗਵੰਤ ਮਾਨ ਤੱਕ ਪਹੁੰਚ ਜਾਣੀ ਹੈ ਜੀ।
ਬਿਲਕੁਲ ਜੀ, ਬਿਲਕੁਲ, ਕਿ ਕਰਨ ਦੋ ਕੰਮ। ਬਹੁਤ ਮੇਰੀ ਬੇਟੀ ਹੈ 2 ਸਾਲ ਦੀ ਤੇ ਮੈਨੂੰ ਪਤਾ ਮੈਂ ਉਹਨੂੰ ਛੱਡ ਕੇ ਆਂਦੀ ਆ, ਮੈਂ ਫੀਡਿੰਗ ਮਦਰ ਆ, ਫਿਰ ਵੀ ਮਤਲਬ ਬਹੁਤ ਮੁਸ਼ਕਿਲ ਲੱਗਦਾ ਬੱਚੇ ਨੂੰ ਜਾ ਕੇ।
ਹੂੰ ਹੂੰ ਓ
ਇਹ ਮੈਂ ਜਦੋਂ ਮਿਲਦੀ ਆ ਨਾ ਉਹਨੂੰ, ਉਹ ਮਹਿਸੂਸ ਕਰਦੀ ਹੈ ਵੀ ਮੇਰੇ ਮੰਮਾ ਮੈਨੂੰ ਰਾਤੀ 8-9 ਵਜੇ ਮਿਲ ਰਹੇ, ਸਵੇਰੇ 4 ਵਜੇ ਦੇ ਛੱਡ ਕੇ ਗਏ ਹੋਏ।
ਹੂੰ ਓਹੋ,
ਇਹਦੇ ਪਿੱਛੇ ਬਹੁਤ ਮਿਹਨਤ ਹੈ ਜੋ ਅਸੀਂ ਕਰ ਰਹੇ ਹਾਂ।
ਬਹੁਤ ਮਿਹਨਤ ਆ।
ਸਵੇਰੇ ਸ਼ਾਮੀ ਮੈਂ ਜਾਊਂਗੀ, ਕਈ ਵਾਰ ਸੁੱਤੀ ਮਿਲਦੀ ਹੈ। ਸਵੇਰੇ ਉਹਦੇ ਉੱਠਣ ਤੋਂ ਪਹਿਲਾਂ ਮੈਂ ਮਤਲਬ ਮੈਂ ਹੁੰਦਾ ਟਾਈਮ ਸਿਰ ਘੰਟਿਆਂ ਦਾ।
ਗੱਲ ਮੇਨ ਇਹ ਆ ਵੀ ਇੱਥੇ ਕਮਾਈ ਲੋਕ ਦੇਖਦੇ ਆ ਵੀ ਪੈਸੇ ਕਮਾ ਰਿਹਾ, ਪਰ ਇਹਦੇ ਪਿੱਛੇ ਪੈਸੇ ਕਮਾਉਣ ਲਈ ਜਿਹੜੇ ਸੈਕਰੀਫਾਈਸ ਕੀਤੇ ਜਾ ਰਹੇ ਨੇ, ਉਹ ਨਹੀਂ ਕੋਈ ਦੇਖਦਾ।
ਸੈਕਰੀਫਾਈਸ ਬਿਲਕੁਲ ਜੀ। ਮੈਂ ਅਗਰ ਮਿਹਨਤ ਕਰ ਰਹੀ ਹਾਂ ਤਾਂ ਮੇਰਾ ਬੇਟਾ ਇੱਕ 10 ਸਾਲ ਦਾ, ਬੇਟੀ ਹੈ 2 ਸਾਲ ਦੀ। ਹੁਣ ਬੇਟਾ ਤਾਂ ਚਲੋ ਸਕੂਲ ਜਾ ਰਿਹਾ ਹੈ, ਹੁਣ ਐਡਮਿਸ਼ਨਸ ਹੈ, ਸਭ ਕੁਝ ਹੈ। ਤੁਹਾਨੂੰ ਪਤਾ ਜੇ ਸਰਕਾਰੀ 'ਚ ਵੀ ਪਾ ਦਈਏ, ਪਰ ਹਰ ਚੀਜ਼ ਅੱਜ ਕੱਲ੍ਹ ਹੁੰਦਾ ਨਾ ਕਿ ਇੰਗਲਿਸ਼ ਇੰਨੀ ਇੰਪੋਰਟੈਂਟ ਹੈ, ਸਾਨੂੰ ਲੱਗਦਾ ਸ਼ਾਇਦ ਗਵਰਨਮੈਂਟ ਸਕੂਲ 'ਚੋਂ ਨਹੀਂ ਮਿਲ ਪਾਉਂਦੀ ਹੈਗੀ।
ਬਹੁਤ ਔਖਾ ਹੈ, ਨਹੀਂ ਮਿਲਣਾ,
ਇੱਕ ਬੇਸ ਬਹੁਤ ਸਟਰੋਂਗ ਚਾਹੀਦਾ ਬੱਚੇ ਲਈ।
ਬਹੁਤ ਜ਼ਰੂਰੀ ਹੈ। ਬਿਲਕੁਲ
ਤਾਂ ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਔਰ ਅੱਛਾ ਅੱਗੇ ਲਾਈਫ ਸਟਾਈਲ ਦੇ ਸਕੀਏ।
ਲਾਈਫ ਸਟਾਈਲ ਲਈ ਹੈ।
ਜੋ ਅਸੀਂ ਸਟਰਗਲ ਕਰ ਰਹੇ ਹਾਂ ਨਾ, ਸਾਡੇ ਬੱਚੇ ਅੱਗੇ ਸਟਰਗਲ ਨਾ ਉਹ ਦੇਖਣ।
ਤੇ ਸੋ ਹੁਣ ਤੁਸੀਂ ਮੇਰੀ ਪਲੇਟ ਰੈਡੀ ਕਰ ਦਿਓ ਜੀ। ਮੈਂ ਪਰੌਂਠਾ ਆਰਡਰ ਕੀਤਾ, ਉਹ ਮੇਰੀ ਪਲੇਟ ਲਾਓ ਪਰੌਂਠੇ ਦੇ ਨਾਲ।
ਠੀਕ ਹੈ, ਕਿਹੜਾ ਪਰੌਂਠਾ ਹੈ ਤੁਹਾਡਾ?
ਠੀਕ ਹੈ ਜੀ। ਪਰੌਂਠਾ ਮੇਰਾ ਆਲੂ ਵਾਲਾ ਪਰੌਂਠਾ ਜੀ।
ਠੀਕ ਹੈ ਭਾਬੀ, ਆਲੂ ਪਰੌਂਠਾ ਬਣ ਗਿਆ? ਵਾਹ, ਤਿਆਰ ਹੋ ਰਿਹਾ। ਬਸ ਆਲੂ ਤੁਹਾਡਾ ਪਰੌਂਠੇ ਦੇ ਨਾਲ ਮੈਂ ਤੁਹਾਨੂੰ ਦਿੰਦੀ ਆ।
ਜੀ। ਤੇ ਲਓ ਜੀ, ਸਾਡਾ ਆ ਗਿਆ ਪਰਾਂਠਾ ਤੇ ਨਾਲ ਸਾਡਾ ਆ ਗਿਆ ਜੀ ਹੁਣ ਲੈਗ ਪੀਸ।
ਦੋ ਆਉਣ ਨੂੰ ਫਿਰਦੇ ਆ।
ਨਹੀਂ ਭੈਣ ਜੀ, ਮੈਨੂੰ ਇੱਕੋ ਹੀ ਦਿਓ ਜੀ, ਇੱਕੋ ਹੀ ਲੈਗ ਪੀਸ ਬਸ।
ਮਜ਼ਾਕ ਕਰ ਰਹੀ ਸੀ।
ਦੇਖੋ ਜੀ, ਫੂਡ ਤੁਹਾਡਾ ਪਰ ਪੇਟ ਤਾਂ ਆਪਣਾ ਹੀ ਹੈ ਜੀ,
ਬਿਲਕੁਲ ਜੀ, ਵੇਸਟ ਨਹੀਂ ਹੋਣੀ ਚਾਹੀਦੀ, ਸਭ ਤੋਂ ਵੱਡੀ ਗੱਲ।
ਵੇਸਟ ਨਹੀਂ ਹੋਣਾ ਚਾਹੀਦਾ ਜੀ। ਤੇ ਨਾਲ ਭੈਣ ਜੀ ਹੋਰ ਕੀ ਕੀ ਦੇ ਰਹੇ ਹੋ?
ਸੈਲਡ ਦੇ ਰਹੀ ਹੈ, ਰਾਇਤਾ ਦੇ ਦਾਂ?
ਪਿਆਜ਼ ਬਿਲਕੁਲ ਦਿਓ ਭੈਣ ਜੀ, ਹੁਣ ਜਿਹੜੀ ਚੀਜ਼ ਤੁਸੀਂ ਹੁਣ ਦੇਣੀ ਹੈ ਨਾਲ ਉਹ ਤਾਂ ਦਿਓ ਭਈ।
ਮੈਂ ਤਾਂ ਰਾਈਸ ਵੀ ਦੇ ਦਾਂਗੀ, ਤੁਸੀਂ ਦੱਸੋ।
ਨਹੀਂ, ਰਾਈਸ ਨਹੀਂ ਲੈਣੇ,
ਠੀਕ। ਚਿਕਨ ਮੋਟਾ ਤੁਹਾਡਾ ਆਲਰੇਡੀ।
ਕਿਉਂਕਿ ਮੈਂ ਸਪੈਸ਼ਲ ਮੈਂ ਅੱਜ ਕਿਉਂਕਿ ਰੋਟੀ ਤੁਸੀਂ ਦਿੰਦੇ ਆ, ਮੈਂ ਇਹਦੇ ਨਾਲ ਸਪੈਸ਼ਲ ਪਰੌਂਠਾ ਬਣਾਇਆ।
ਹਾਂ ਹਾਂਜੀ, ਬਾਕੀ ਲੱਛਾ ਪਰਾਂਠਾ ਵੀ ਹੋ ਜਾਂਦਾ ਆਪਣਾ। ਜੇ ਕਿਸੇ ਨੂੰ ਥਾਲੀ ਵਿੱਚ ਫੁਲਕੇ ਨਹੀਂ ਚਾਹੀਦੇ, ਲੱਛਾ ਪਰਾਂਠਾ ਚਾਹੀਦਾ, ਲੱਛਾ ਪਰਾਂਠਾ ਵੀ ਹੋ ਜਾਏਗਾ।
ਅੱਛਾ, ਓਕੇ, ਕਿਆ ਬਾਤ।
ਸੇਮ ਕੋਸਟ ਤੇ ਦੋ ਲੱਛੇ ਪਰਾਂਠੇ ਮਿਲਦੇ ਆ।
ਕਿਉਂਕਿ ਮੇਰਾ ਨਾ ਅਲੱਗ ਹੀ, ਅਸੀਂ ਫੂਡ ਅਲੱਗ ਹੀ ਟੇਸਟ ਕਰੀਦਾ ਆ।
ਹਾਂਜੀ।
ਜੇ ਕੋਈ ਮੱਕੀ ਦੀ ਰੋਟੀ ਦੇ ਨਾਲ ਸਾਗ ਖਾਂਦਾ, ਅਸੀਂ ਤਾਂ ਉਹਦੇ ਪਰੌਂਠੇ ਉੱਤੇ ਆਲੂ ਤੇ ਪਰੌਂਠੇ ਉੱਤੇ ਸਾਗ ਰੱਖ ਕੇ ਖਾਈਦਾ ਸੀ।
ਹਾਂਜੀ, ਉਹ ਸਾਡਾ ਘਰ ਦਾ ਵੀ ਹੈ।
ਹਾਂ, ਓਕੇ ਜੀ, ਹੋ ਗਿਆ ਰੈਡੀ।
ਹਾਂਜੀ ਹਾਂਜੀ ਹਾਂਜੀ।
ਤੇ
ਚਿੱਲੀ ਚਿਕਨ ਤੁਸੀਂ ਕਹਿੰਦੇ ਲੈਣਾ ਨਹੀਂ ਹੈ, ਫਿਰ ਆਪਣਾ ਉਹੀ ਰਹਿ
ਨਹੀਂ ਨਹੀਂ ਜੀ ਨਹੀਂ, ਉਹ ਨਹੀਂ ਆਪਾਂ ਲੈਣਾ। ਤੇ ਸੋ ਤੁਸੀਂ ਆਹ ਮੇਰਾ ਆਹ ਮੈਂ ਚੱਕਦਾ। ਕਿਆ ਲਓ ਜੀ ਭਾਈ, ਇਹ ਹੈ ਜੀ ਆਪਣੀ ਪ੍ਰੋਪਰ ਥਾਲੀ।
ਲਗਾ ਦਿੰਦੀ ਹਾਂ ਮੈਂ 2 ਮਿੰਟ ਮੱਠੀ ਆ।
ਭੈਣ ਜੀ, ਤੁਸੀਂ ਤਾਂ ਮੈਨੂੰ ਐਂ ਲੱਗਦਾ ਜਿੱਦਾਂ ਮੇਰੇ ਬਾਬਾ ਨਹੀਂ ਬਣਾ ਦਿੰਦੇ ਧੂਪ ਲਾ ਕੇ।
ਨਹੀਂ, ਮੈਂ ਕਿਹਾ ਥੋੜੀ।
ਉਹ ਕੀ ਕਹਿੰਦੇ ਨੇ, ਚੰਗੀ ਕੁਆਲਿਟੀ ਆਊਗੀ। ਕਿਉਂਕਿ ਮੈਂ ਪੈਕਿੰਗ ਤਾਂ ਕਰਵਾਈ ਆ ਵੀ ਕੱਲ੍ਹ ਨੂੰ ਫੂਡ ਵੇਸਟ ਨਾ ਹੋਵੇ ਕਿਸੇ ਪਾਸੇ ਵੀ। ਕਿਆ ਬਾਤ, ਥੋੜਾ ਬਹੁਤ ਔਖਾ ਬਈ ਥੋੜਾ ਜਿਹਾ।
ਬਈ ਆਹ ਤਾਂ ਮੇਰੇ ਕੋਲ ਡੱਬੀ ਖੁੱਲੀ ਨਹੀਂ। ਭੈਣ ਜੀ, ਇੱਕ ਹੈਲਪ ਕਰਿਓ ਜੀ ਪਲੀਜ਼, ਤੁਹਾਨੂੰ ਡੱਬੀ ਖੋਲਿਓ ਇੱਕ।
ਹਾਂਜੀ।
ਓਹੋ
ਚਮਚ ਹੋਰ ਐਕਸਟਰਾ ਚਾਹੀਦਾ?
ਭੈਣ ਜੀ, ਇੱਕ ਦਾ ਲੋੜ ਹੀ ਨਹੀਂ ਜੀ, ਬਸ ਇੱਕ ਦੇ ਦਿਓ। ਆਹ ਦੇਖੋ ਭਾਈ, ਆ ਜਾ ਤੂੰ ਵੀ ਨਾਲ ਆ ਜਾ ਯਾਰ। ਤੇ ਮੇਰੇ ਨਾਲ ਨਾ, ਮੈਂ ਤਾਂ ਜਦੋਂ ਫੂਡ ਟੇਸਟ ਕਰਨ ਲੱਗਾ ਤਾਂ ਬਾਈ ਹੁਣੀ ਉਹ ਪਿੱਛੇ ਬੈਠੇ ਸੀਗੇ ਤੇ ਆਪਾਂ ਬਾਈ ਨੂੰ ਵੀ ਨਾਲ ਬੁਲਾ ਲਿਆ, ਪਰ ਬਾਈ ਮਾੜੀ ਮੇਰੀ ਇਹ ਕਹਿ ਲਈਏ ਵੀ ਬਾਈ ਹੁਣੀ ਨਾਨ ਵੈਜ ਨਹੀਂ ਹੈਗੇ।
ਹਾਂ।
ਤੇ ਸੋ ਬਾਈ, ਪਹਿਲਾਂ ਮੈਨੂੰ ਇੱਕ ਗੱਲ ਦੱਸੋ ਵੀ ਕਿੰਨੀ ਦੇਰ ਹੋ ਗਈ ਇੱਥੇ ਆਉਂਦੇ ਨੂੰ?
ਮੈਨੂੰ ਤਾਂ ਜੀ, ਮੈਂ ਪਹਿਲੀ ਵਾਰੀ ਟਰਾਈ ਕਰਨ ਆਇਆ ਸੀ।
ਪਹਿਲੀ ਵਾਰ ਟਰਾਈ ਕਰਨਾ।
ਆਬਵੀਅਸਲੀ ਉਹ ਤਾਂ ਸਰਦਾਰ ਭਾਈ।
ਟਰਾਈ ਕੁਝ ਕੀਤਾ ਕਿ ਨਹੀਂ?
ਨਹੀਂ, ਹਜੇ ਬਸ ਉਹ ਟਰਾਈ ਕਰਨ ਲੱਗੇ ਸੀ ਅਸੀਂ।
ਦੇਖਣ ਨੂੰ ਕਿਵੇਂ ਲੱਗ ਰਿਹਾ ਪਹਿਲਾਂ ਤਾਂ ਖਾਣਾ?
ਹਾਂ।
ਖਾਣਾ ਬਹੁਤ ਵਧੀਆ ਲੱਗ ਰਿਹਾ, ਪਰੌਂਠਾ ਬਹੁਤ ਵਧੀਆ ਪ੍ਰੀਪੇਅਰ ਕੀਤਾ ਹੋਇਆ।
ਹਾਂ,
ਆਪਣਾ ਰਾਇਤਾ ਬਹੁਤ ਵਧੀਆ। ਬਾਕੀ ਨਾਨ ਵੈਜ ਮੈਂ ਖਾਂਦਾ ਨਹੀਂ, ਉਹਦੇ ਬਾਰੇ ਮੈਂ ਬੋਲੂੰਗਾ ਨਹੀਂ।
ਕੀ ਬਾਤ, ਓਏ ਹੋਏ ਹੋਏ ਹੋਏ, thank you so much ਭਾਜੀ, ਬਹੁਤ ਧੰਨਵਾਦ ਤੁਹਾਡਾ ਤੇ ਤੁਸੀਂ ਮੇਰੇ ਨਾਲ ਹੈਲਪ ਜ਼ਰੂਰ ਕਰਾਉਣ ਬੈਠੇ ਹੋ ਇੱਥੇ, ਪਰ ਬਾਈ ਹੁਣ ਖਾਣ ਲਈ ਨਹੀਂ ਹੈਗੇ।
ਹਾਂਜੀ।
ਤੇ ਸੋ thank you so much ਭਾਜੀ, thank you sir.
ਕੋਈ ਚੱਕਰ ਨਹੀਂ। ਠੀਕ ਹੈ ਜੀ, thank you.
ਤੇ ਲਓ ਜੀ, ਆਪਾਂ ਫੇਰ ਇਕੱਲੇ ਇਕੱਲੇ ਦੇ ਇਕੱਲੇ ਰਹਿ ਗਏ ਇੱਥੇ। ਤੇ ਫਿਲਹਾਲ ਹੀ ਘੜੀ ਹੁਣ ਆਪਾਂ ਇਹਨੂੰ ਟੇਸਟ ਤਾਂ ਕਰਨਾ ਹੀ ਪੈਣਾ ਭਾਈ। ਤੇ ਆਪਣਾ ਖਾਣ ਦਾ ਥੋੜਾ ਜਿਹਾ ਤਰੀਕਾ ਕੁਛ ਹੋਰ ਹੁੰਦਾ। ਪਹਿਲਾਂ ਤਾਂ ਆਪਾਂ ਚੈੱਕ ਕਰੀਏ ਇਹਨਾਂ ਦਾ ਜਿਹੜਾ ਲੈਗ ਪੀਸ ਵਾਲਾ। ਦੇਖੋ ਭਾਜੀ, ਇੱਧਰ ਦੇਖੋ, ਓਏ ਹੋਏ ਹੋਏ, ਤੁਸੀਂ ਆਹ ਦੇਖੋ ਪਹਿਲਾਂ, ਕੀ ਬਾਤ, ਇੱਕ ਪੂਰਾ ਲੈਗ ਪੀਸ ਨਾਲ ਗ੍ਰੇਵੀ ਦੇ, ਅਲੱਗ-ਅਲੱਗ ਗ੍ਰੇਵੀ ਦਾ। ਪਹਿਲਾਂ ਗ੍ਰੇਵੀ ਆਪਾਂ ਇੱਧਰ ਚੈੱਕ ਕਰਦੇ ਹਾਂ, ਸਟਾਰਟਿੰਗ ਇੱਥੋਂ। ਇਹ ਹੈਗਾ ਜੀ ਬੋਨਲੈਸ। ਉਹ ਵੀ ਇੱਕ ਗੱਲ ਆ, ਕਹਿੰਦੇ ਹੁੰਦੇ ਨਾ ਵੀ ਜਿਹੜਾ ਖਾਣਾ ਹੁੰਦਾ ਵੀ ਇੱਕ ਤਾਂ ਹੁੰਦੀ ਝੂਠੀ ਤਾਰੀਫ, ਪਰ ਇੱਥੇ ਬਾਈ ਉਹਨਾਂ ਦੀ ਵਾਕਈ ਇੰਨੀ ਸੱਚੀ ਤਾਰੀਫ ਕਰਨ ਨੂੰ ਜੀ ਕਰਦਾ ਵੀ ਛੱਡ ਗੱਲਾਂ ਦਿਓ ਵੀ ਇੱਕ ਵਾਰੀ ਤੁਸੀਂ ਇੱਥੇ ਆ ਕੇ ਨਾ ਤੁਹਾਡੇ ਪੈਸੇ ਵਸੂਲ ਨੇ, ਤਾਂ ਤੁਸੀਂ ਕਦੀ ਇਹ ਨਹੀਂ ਕਹੋਗੇ ਯਾਰ ਖਾਣਾ ਨਿਕੰਮਾ ਲੱਗਾ ਜਾਂ ਕੁਝ ਵੀ ਲੱਗਾ, ਕਿਉਂਕਿ ਸਾਡੀ ਜਿਹੜੀ ਤੁਹਾਨੂੰ ਪਤਾ ਪ੍ਰਮੋਸ਼ਨ ਜਿਹੜੀ ਆ ਅਸੀਂ ਬਿਨਾਂ ਪੈਸੇ ਤੋਂ ਕਰਦੇ ਆ, ਕਿਸੇ ਕੋਈ ਰੁਪਏ ਦੀ ਲਈਦਾ, ਖਾਸ ਕਰਕੇ ਕਿਸੇ ਪੰਜਾਬੀ ਭਰਾ ਤੋਂ ਕੋਲੋਂ। ਤੇ ਹੁਣ ਆ ਰਹੀ ਹੈ ਦੂਜੇ ਦੀ ਵਾਰੀ ਆ। ਦੂਜੇ ਦੀ ਆਪਾਂ ਪਹਿਲਾਂ ਗ੍ਰੇਵੀ ਚੈੱਕ ਕਰਦੇ ਹਾਂ। ਕੀ ਬਾਤ।
ਰਾਈਸ ਹੈ।
ਤੇ ਆਹ ਮਟਨ ਆ ਇਹਨਾਂ ਦਾ। ਆਹ ਹੈਗਾ ਇਹਨਾਂ ਦਾ ਕਾਲੀ ਮਿਰਚ ਵਾਲਾ।
ਓਹੋ ਬਾਈ, ਜ਼ਬਰਦਸਤ। ਤੇ ਹੁਣ ਵਾਰੀ ਆ ਗਈ ਆਪਣੀ ਲੈਗ ਪੀਸ ਦੀ। ਇਹ ਰੱਖਦੇ ਇੱਥੇ,
ਦੋ ਤਰ੍ਹਾਂ ਦਾ ਚਿਕਨ ਆਏਗਾ, ਰਾਇਤਾ, ਚਾਵਲ ਤੇ ਰਾਈ ਚਿਕਨ ਹੈ, ਹੋਮ ਸਾਈਡ ਚਿਕਨ ਹੈ, ਬੋਨਲੈਸ ਚਿਕਨ ਹੈ, ਕਾਲੀ ਮਿਰਚੀ।
ਉੱਪਰ ਪਾਓ ਗ੍ਰੇਵੀ। ਤੇ ਹੁਣ ਇਹਦੀ ਆਵੇ ਆਲੂ ਵਾਲੇ ਪਰੌਂਠੇ ਦੀ ਵੱਡੀ ਸਾਰੀ ਬਾਈਟ।
ਜਿਹੜਾ ਤੇਲ ਲਾਉਂਦਾ
ਓਏ ਹੋਏ।
ਸਰਦਾਰ ਆਇਆ ਸੀ,
ਸੋ ਤੁਸੀਂ ਵੀ ਨਾ ਟੇਸਟੀ ਖਾਣਾ ਖਾਣਾ ਤੇ ਆਉਣਾ ਕਿੱਥੇ ਆ, ਬਾਈ ਨਹੀਂ ਦੱਸਣਗੇ ਤੁਹਾਨੂੰ ਸਾਰਾ ਕੁਝ।
ਹਾਂਜੀ ਭਾਜੀ, ਤੁਹਾਡੀ ਹੈ
ਕਮਾਲ ਦਾ, ਬਹੁਤ ਵਧੀਆ ਭਾਜੀ। ਸੋ ਤੁਸੀਂ ਕੀ ਕਰਨਾ?
ਸੈਂਟਰ ਚ ਹੈ।
ਤੁਸੀਂ ਕੁਝ ਨਹੀਂ ਕਰਨਾ, ਹੁਣ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਵਧੀਆ ਸੋਹਣਾ ਜਿਹਾ ਕਮੈਂਟ ਕਰਨਾ ਵੀ ਤੁਸੀਂ ਸਭ ਤੋਂ ਬੈਸਟ ਨਾਨ ਵੈਜ ਕਿੱਥੇ ਖਾਧਾ ਆ। ਤੇ ਜੇ ਇੱਥੇ ਖਾਣ ਆਉਣਾ ਤੇ ਆਉਣਾ ਪੈਣਾ ਤੁਹਾਨੂੰ ਮੋਹਾਲੀ ਵਿੱਚ। ਐਡਰੈਸ ਤੁਹਾਨੂੰ ਭੇਜ ਦੇਣਗੇ। So thank you so much ਜੀ, ਧੰਨਵਾਦ। ਹਾਂਜੀ।
Singh Food, Phase 9 Mohali, opposite Majestic Hotel, Sector 63।
Timing ਕੀ ਹੈ ਜੀ?
ਸਵੇਰੇ 9:30 ਤੋਂ 4:30। Thank.